ਨਮਸਕਾਰ, ਸਤਿ ਸ੍ਰੀ ਅਕਾਲ। MUDDEY DI GALL ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਇਸ ਵਾਰ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਚੁੱਪੀ ਛਾਈ ਹੋਈ ਹੈ। ਪਹਿਲਾਂ ਹੁਣ ਤੱਕ ਜਦੋਂ ਅਸੀਂ ਇਲੈਕਸ਼ਨਾਂ ਦੇ ਵਿੱਚ ਦੇਖਦੇ ਸੀ ਕਿ ਕਿਸੇ ਨਾ ਕਿਸੇ ਇੱਕ ਧਿਰ ਦੀ ਹਵਾ ਹੁੰਦੀ ਸੀ ਤੇ ਲੋਕਾਂ ਨੂੰ ਇੱਕ ਅੰਦਾਜ਼ਾ ਹੋ ਜਾਂਦਾ ਸੀ ਕਿ ਇਹ ਪਾਰਟੀ ਜਿੱਤਣ ਦੀ ਦਾਅਵੇਦਾਰੀ ਦੇ ਵਿੱਚ ਸਭ ਤੋਂ ਅੱਗੇ ਹੈ, ਜਿਵੇਂ ਪਿਛਲੇ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ ਸੀ। ਪਰ ਇਸ ਵਾਰ ਬਹੁਤ ਸਾਰੀਆਂ ਮਿਕਸ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਦੇ ਇਲੈਕਸ਼ਨਾਂ ਦਾ ਰੁਖ ਕੀ ਹੈ, ਕਿਸੇ ਨੂੰ ਸਮਝ ਨਹੀਂ ਲੱਗ ਰਿਹਾ। ਦੂਸਰੀ ਗੱਲ ਅਸੀਂ ਚਰਚਾ ਕਰਾਂਗੇ ਕੁਝ ਕਿਸਾਨ ਜਥੇਬੰਦੀਆਂ ਦੁਆਰਾ ਕੁਝ ਵਿਸ਼ੇਸ਼ ਨੇਤਾਵਾਂ ਦੇ ਹੁੰਦੇ ਵਿਰੋਧ ਦੀਆਂ। ਕਿਸੇ ਵੀ ਖੇਤਰ ਦੇ ਵਿੱਚ ਵਿਰੋਧ ਹੋਣਾ ਸੁਭਾਵਿਕ ਗੱਲ ਹੈ ਤੇ ਵਿਰੋਧ ਸਾਡੇ ਤਰੱਕੀ ਨੂੰ, ਸਾਡੀ ਗਰੋਥ ਨੂੰ ਬੂਸਟ ਕਰਦਾ ਹੈ, ਪਰ ਅੰਨ੍ਹਾ ਵਿਰੋਧ ਕਿੱਥੋਂ ਤੱਕ ਜਾਇਜ਼ ਹੈ? ਅਸੀਂ ਕਾਲੇ ਝੰਡੇ ਲੈ ਕੇ ਤੂੰ ਤੜਾਕ ਦੀ ਭਾਸ਼ਾ ਦੇ ਨਾਲ ਉਹਨਾਂ ਦਾ ਵਿਰੋਧ ਕਰਦੇ ਹਾਂ ਕਿ ਤੁਸੀਂ ਇਹ ਨਹੀਂ ਕੀਤਾ, ਤੁਸੀਂ ਉਹ ਨਹੀਂ ਕੀਤਾ। ਕੋਈ ਵੀ ਪਾਰਟੀ, ਚਾਹੇ ਉਹ ਸੱਤਾ ਧਿਰ ਹੋਵੇ ਚਾਹੇ ਵਿਰੋਧੀ ਧਿਰ ਹੋਵੇ, ਸਭ ਦਾ ਇੱਕੋ ਹੀ ਮਕਸਦ ਹੁੰਦਾ ਹੈ। ਕਿੰਨੇ ਕੁ ਲੋਕ ਭਲਾਈ ਦੇ ਕਾਰਜ ਕਰਦੇ ਨੇ, ਕਿੰਨੇ ਕੁ ਨਹੀਂ, ਇਹ ਆਪਾਂ ਨੂੰ ਸਭ ਨੂੰ ਪਤਾ ਹੈ। ਪਰ ਜਦੋਂ ਕੋਈ ਵੀ ਪਾਰਟੀ ਕੁਝ ਲੋਕ ਭਲਾਈ ਦੇ ਕੰਮ ਕਰਦੀ ਹੈ ਤਾਂ ਸਾਨੂੰ ਉਸ ਨੂੰ ਸ਼ਾਬਾਸ਼ ਦੇਣੀ ਬਣਦੀ ਹੈ। ਇਹ ਨਹੀਂ ਕਿ ਅਸੀਂ ਉਸ ਦਾ ਅੰਨ੍ਹਾ ਵਿਰੋਧ ਕਰਨਾ ਹੈ। ਬੀਤੇ ਦਿਨੀ ਫਰੀਦਕੋਟ ਦੇ ਵਿੱਚ ਵੀ ਲੋਕ ਸਭਾ ਉਮੀਦਵਾਰ ਹੰਸਰਾਜ ਹੰਸ ਦਾ ਵਿਰੋਧ ਦੇਖਣ ਨੂੰ ਮਿਲਿਆ। ਕੁਝ ਲੋਕ ਉਹਨਾਂ ਨੂੰ ਤੂੰ ਤੜਾਕ ਦੀ ਭਾਸ਼ਾ ਦੇ ਨਾਲ ਗੱਲ ਕਰਦੇ ਨਜ਼ਰ ਆਏ। ਇਹ ਨਹੀਂ, ਉਹਨਾਂ ਦੇ ਮਰਹੂਮ ਮਾਤਾ ਪਿਤਾ ਨੂੰ ਵੀ ਮੰਦਾ ਚੰਗਾ ਬੋਲਿਆ ਗਿਆ। ਸੋਚਣ ਵਾਲੀ ਗੱਲ ਹੈ ਕਿ ਇਹ ਉਹੀ ਪੰਜਾਬ ਹੈ ਜਿਹੜਾ ਪੰਜਾਬ ਕੇਵਲ ਲੜਨ ਭਿੜਨ ਦੇ ਵਜੋਂ ਨਹੀਂ, ਪੜ੍ਹਨ ਦੇ ਵਜੋਂ ਵੀ ਜਾਣਿਆ ਜਾਂਦਾ। ਇਹ ਉਹੀ ਪੰਜਾਬ ਹੈ ਜਿੱਥੇ ਰਿਗਵੇਦ ਦੀ ਰਚਨਾ ਹੋਈ। ਇਹ ਉਹੀ ਪੰਜਾਬ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰਚਨਾ ਹੋਈ। ਇਹ ਉਹੀ ਪੰਜਾਬ ਹੈ ਜਿੱਥੇ ਭਾਈ ਕਾਹਨ ਸਿੰਘ ਨਾਭਾ ਵਰਗੇ ਸਕਾਲਰਸ ਨੇ ਜਨਮ ਲਿਆ। ਇਹ ਉਹੀ ਮਿੱਟੀ ਹੈ ਜਿਸ ਨੇ ਮੋਹਨ ਰਾਕੇਸ਼ ਵਰਗੇ ਨਾਟਕਕਾਰ ਨੂੰ ਜਨਮ ਦਿੱਤਾ, ਜਿਹਨੇ ਕਈ ਸ਼ਾਹਕਾਰ ਨਾਟਕ ਰਚੇ। ਇਹ ਉਹੀ ਭੂਮੀ ਜਿਹਨੇ ਸ਼ਿਵ ਕੁਮਾਰ ਬਟਾਲਵੀ ਤੇ ਪਾਸ਼ ਵਰਗੇ ਕਵੀਆਂ ਨੂੰ ਸਥਾਨ ਦਿੱਤਾ, ਆਪਣੀ ਮਿੱਟੀ ਚੋਂ ਆਪਣੀ ਮਿੱਟੀ ਦੀ ਮਹਿਕ ਦਿੱਤੀ। ਅਸੀਂ ਉਹਨਾਂ ਦੇ ਨਾਲ ਬਹਿ ਕੇ ਗੱਲਬਾਤ ਕਿਉਂ ਨਹੀਂ ਕਰਦੇ?
ਉਹਨਾਂ ਨੇਤਾਵਾਂ ਦੇ ਆਪਣੇ ਤਰਕ ਸੀ ਕਿ ਸਾਡੀ ਸਰਕਾਰ ਕਿਸਾਨ ਸਮਰਿੱਧੀ ਯੋਜਨਾ ਦੇ ਤਹਿਤ ਆਹ ਭਾਅ ਦੇ ਰਹੀ ਹੈ, ਆਹ ਕਿਸਾਨਾਂ ਨੂੰ ਪੈਸੇ ਦੇ ਰਹੀ ਹੈ, ਪਰ ਅਸੀਂ ਸਿਰਫ ਉਹਨਾਂ ਨੂੰ ਤੂੰ ਤੜਾਕ ਦੇ ਨਾਲ ਉਹਨਾਂ ਦਾ ਵਿਰੋਧ ਕਰਨ ਦੇ ਤੁਲੇ ਹੋਏ ਹਾਂ। ਦੂਸਰੀ ਗੱਲ, ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਜਿਹੜਾ ਹੈ ਰਾਜ ਸਰਕਾਰ ਹੈ, ਉਹਦਾ ਵੀ ਇੱਕ ਬੜਾ ਵੱਡਾ ਹੱਥ ਹੁੰਦਾ ਹੈ MSP ਦੇਣ ਦੇ ਵਿੱਚ। ਕੀ ਪੰਜਾਬ ਸਰਕਾਰ ਨੇ MSP ਦਿੱਤੀ? ਬੀਤੇ ਦਿਨੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਮਾਨ ਸਾਹਿਬ ਦਾ ਇੱਕ ਬਿਆਨ ਆਇਆ ਸੀ ਕਿ ਅਸੀਂ ਮੁਰਗੀ ਮਰੇ ਦਾ ਮੁਆਵਜ਼ਾ ਵੀ ਦੇਵਾਂਗੇ। ਮੁਆਵਜ਼ਾ ਗਰਾਊਂਡ ਲੈਵਲ ਤੇ ਕਿੰਨਾ ਮਿਲਿਆ, ਇਹ ਸਾਨੂੰ ਸਭ ਨੂੰ ਪਤਾ। ਸੋਸ਼ਲ ਮੀਡੀਆ ਤੇ ਮਾਨਸਾ ਜ਼ਿਲ੍ਹੇ ਵੱਲ ਦੀ ਇੱਕ ਕਿਸਾਨ ਦੀ ਵੀਡੀਓ ਵਾਇਰਲ ਸੀ, ਹੋਰ ਕਈ ਵੀਡੀਓ ਵਾਇਰਲ ਅੱਜਕੱਲ੍ਹ ਹੋ ਰਹੀਆਂ ਨੇ, ਜਿਹਦੇ 'ਚ ਕਿਸਾਨ ਕਹਿ ਰਹੇ ਕਿ ਸਾਡੇ ਖੇਤਾਂ 'ਚ ਸਾਨੂੰ ਰੇਤਾ ਕਢਾ ਦਿਓ, ਅਸੀਂ ਖੇਤੀ ਕਰਨ ਜੋਗੇ ਹੋ ਜਾਈਏ। ਕੀ ਪੰਜਾਬ ਸਰਕਾਰ ਨੇ ਉਹਨਾਂ ਦੀ ਬਾਂਹ ਫੜੀ? ਸਾਨੂੰ ਸਭ ਨੂੰ ਪਤਾ ਹੈ। ਉਹੀ ਸਰਕਾਰ ਜਿਹਨੇ ਦਾਅਵੇ ਕੀਤੇ ਸੀ, ਪੰਜਾਬ 'ਚੋਂ ਤਰੀਕਾਂ ਦਿੰਦੇ ਸੀ, ਅਸੀਂ 26 ਜਨਵਰੀ ਤੱਕ ਨਸ਼ਾ ਖਤਮ ਕਰ ਦਿਆਂਗੇ, ਅਸੀਂ 31 ਦਸੰਬਰ ਤੱਕ ਨਸ਼ਾ ਖਤਮ ਕਰ ਦਿਆਂਗੇ, ਅਸੀਂ 15 ਅਗਸਤ ਤੱਕ ਨਸ਼ਾ ਖਤਮ ਕਰ ਦਿਆਂਗੇ। ਕੀ ਪੰਜਾਬ 'ਚੋਂ ਨਸ਼ੇ ਖਤਮ ਹੋਏ? ਨਹੀਂ। ਫਿਰ ਉਹਨਾਂ ਕਿਸਾਨਾਂ ਦੁਆਰਾ ਉਹਨਾਂ ਨੇਤਾਵਾਂ ਦਾ ਵਿਰੋਧ ਕਿਉਂ ਨਹੀਂ ਹੈ? ਇਹ ਸਾਨੂੰ ਸੋਚਣਾ ਪਵੇਗਾ। ਅਸੀਂ ਕਿਉਂ ਸਭ ਨੂੰ ਇੱਕੋ ਸੱਟੇ ਨਹੀਂ ਤੋਲਦੇ? ਅਸੀਂ ਸਿਰਫ ਵਿਸ਼ੇਸ਼ ਚੁਣ ਕੇ ਵਿਰੋਧ ਕਿਉਂ ਕਰਦੇ ਹਾਂ? ਇਹ ਸਾਡੀ ਮਾਨਸਿਕਤਾ ਨੂੰ ਖੋਰਾ ਲਾ ਰਿਹਾ ਹੈ। ਸਾਨੂੰ ਚਾਹੀਦਾ ਕਿ ਅਸੀਂ ਬੈਠੀਏ, ਉਸ ਹਰ ਨੇਤਾਵਾਂ ਨੂੰ ਫੜ ਕੇ ਬਿਠਾਈਏ ਕਿ ਆਓ ਗੱਲ ਕਰੋ। ਦੂਸਰੀ ਗੱਲ, ਇਸ ਸਮੇਂ ਜਿਹੜੀ ਪੰਜਾਬ ਦੇ ਵਿੱਚ ਚੁੱਪੀ ਹੈ, ਬੜਾ ਵੱਡਾ ਸਵਾਲ ਕਰ ਰਹੀ ਕਿ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਕੀ ਮਾਹੌਲ ਬਣੇਗਾ। ਕੋਈ ਦਾਅਵੇ ਕਰ ਰਿਹਾ 13-0 ਤੇ ਕੋਈ ਕਹਿ ਰਿਹਾ ਕਿ ਅਸੀਂ ਆਪਦਾ ਇਸ ਵਾਰ ਪਰਚਮ ਲਹਿਰਾਵਾਂਗੇ। ਕੀ ਇਸ ਵਿੱਚ ਵੱਡਾ ਝੋਲ ਕੀ ਹੈ? ਪੰਜਾਬ ਦੇ ਵਿੱਚ ਇਹ ਜਿਹਾ ਮਾਹੌਲ ਕਿਉਂ ਬਣੇ? ਸਾਨੂੰ ਦੇਖਣਾ ਪਵੇਗਾ। ਪੰਜਾਬ ਦਾ ਜਿਹੜਾ ਸ਼ਹਿਰੀ ਵੋਟਰ ਹੈ, ਜਿਹੜਾ ਸਨਾਤਨੀ ਵੋਟਰ ਹੈ, ਉਹ ਇਸ ਟਾਈਮ ਬਿਲਕੁਲ ਚੁੱਪ ਕਰਕੇ ਬੈਠਾ ਹੈ। ਅਸੀਂ ਕੋਈ ਵੀ ਗਤੀਵਿਧੀ ਕਰਦੇ ਹਾਂ, ਸਾਡੀ ਉਸ ਗਤੀਵਿਧੀ ਦਾ ਸਾਡੇ ਸਮਾਜ ਤੇ ਬਹੁਤ ਵੱਡਾ ਅਸਰ ਪੈਂਦਾ ਹੈ। ਸੋਸ਼ਲ ਮੀਡੀਆ ਤੇ ਅਕਸਰ ਵਿਰੋਧ ਹੁੰਦਾ ਹੈ, ਤਾਂ ਅਸੀਂ ਵਿਰੋਧ ਦੇ ਵਿੱਚ, ਸੱਤਾ ਦੇ ਵਿਰੋਧ ਦੇ ਵਿੱਚ ਅਸੀਂ ਸਨਾਤਨੀ ਭਾਈਚਾਰੇ ਦਾ ਵਿਰੋਧ ਕਰਨ ਹੈ ਉਹ ਲੱਗ ਪੈਂਦੇ ਆ। ਪੰਜਾਬ ਦੇ ਕਾਂਗਰਸ ਦੇ ਵੱਡੇ ਨੇਤਾ ਜਿਹੜੇ ਕਹਿੰਦੇ ਸੀ ਕਿ ਅਸੀਂ ਕਾਲੀ ਦੀਵਾਲੀ ਮਨਾਵਾਂਗੇ, ਕੁਝ ਕਿਸਾਨ ਜਥੇਬੰਦੀ ਕਹਿੰਦੇ ਸੀ ਕਾਲੀ ਦੀਵਾਲੀ ਮਨਾਵਾਂਗੇ, ਇਹਦਾ ਅਸਰ ਕਿੱਥੇ ਪੈਂਦਾ ਹੈ? ਸਾਡੇ ਸਮਾਜ। ਪੰਜਾਬੀ ਜਾਤ ਪਾਤ ਤੋਂ ਹਮੇਸ਼ਾ ਉੱਪਰ ਉੱਠੇ ਨੇ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਲਈ ਸਭ ਨੇ ਇੱਕ ਜਿੰਦ ਜਾਨ ਲਾਈ ਹੈ। ਜੇ ਅਸੀਂ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਤਾਂ ਵਿਦੇਸ਼ੀ ਵੀ ਸੀ, ਹਿੰਦੂ ਵੀ ਸੀ, ਜੈਨੀ ਵੀ ਸੀ, ਬੋਧੀ ਵੀ ਸੀ, ਪਾਰਸੀ ਵੀ ਸੀ। ਫਿਰ ਅਸੀਂ ਕਿਉਂ ਇਹ ਉਹ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਹੁਣ ਕਿੱਥੇ ਗਈ? ਅਸੀਂ ਕਿਉਂ ਦੂਜੇ ਦਾ ਵਿਰੋਧ ਕਰਨ ਲੱਗ ਪੈਂਦੇ ਹਾਂ? ਇਸ ਸਮੇਂ ਜਿਹੜਾ ਪੰਜਾਬ ਦਾ ਮਾਹੌਲ ਆ, ਉਹ ਇੱਕ ਚੌਤਰਫਾ ਬਣਿਆ ਹੋਇਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਆਪਣੇ ਦਾਅਵੇ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਆਪਣੇ ਦਾਅਵੇ ਕਰ ਰਹੀ ਹੈ ਤੇ ਭਾਜਪਾ ਆਪਣੇ ਦਾਅਵੇ ਕਰ ਰਹੀ ਹੈ। ਪੰਜਾਬ ਦੇ ਵਿੱਚ ਇੱਕ ਚੌਥੀ ਧਿਰ ਜਿਹੜੀ ਉੱਭਰ ਰਹੀ ਹੈ, ਉਹ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ, ਜਿਹੜਾ ਹੁਣ ਆਗਾਮੀ ਸੋਮਵਾਰ ਆਏਗਾ 13 ਤਰੀਕ ਨੂੰ, ਉਦੋਂ ਜੇਲ੍ਹ ਸੁਪਰਡੈਂਟ ਤੋਂ ਆਪਣਾ ਉਹ ਨਾਮਜ਼ਦਗੀ ਪਰਚਾ ਭਰੇਗਾ ਆਜ਼ਾਦ ਉਮੀਦਵਾਰ ਦੇ ਤੌਰ ਤੇ। ਪੰਜਾਬ ਸਰਕਾਰ ਨੇ ਅੱਜ ਇਹ ਜਾਣਕਾਰੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਦਿੱਤੀ ਹੈ। ਦੂਸਰੀ, ਸੁਧੀਰ ਸੂਰੀ ਦੇ ਕਤਲ ਦੇ ਦੋਸ਼ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੰਦੀਪ ਸਿੰਘ ਸੰਨੀ, ਉਹ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋਏ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਦਾਅਵੇ ਪੇਸ਼ ਕੀਤੇ ਜਾ ਰਹੇ ਕਿ ਸੰਗਰੂਰ ਦੇ ਵਿੱਚ ਆਪਣੀ ਪਕੜ ਦੁਬਾਰਾ ਮਜ਼ਬੂਤ ਰੱਖਣਗੇ ਤੇ ਬਠਿੰਡੇ ਦੇ ਵਿੱਚ ਉਹਨਾਂ ਨੇ ਲੱਖਾ ਸਿਧਾਣਾ ਨੂੰ ਆਪਣੀ ਪਾਰਟੀ ਦੇ ਟਿਕਟ ਤੇ ਖੜਾਇਆ। ਹੁਣ ਦੇਖਣਾ ਇਹ ਕਿ ਪੰਜਾਬ ਦੇ ਜਿਹੜੇ ਵੋਟਰ ਨੇ, ਉਹ ਵੋਟ ਕਿਸ ਮੁੱਦੇ ਤੇ ਪਾਉਣਗੇ? ਉਹ ਵੋਟ ਧਰਮ ਦੇ ਆਧਾਰ ਤੇ ਪਾਉਣਗੇ, ਉਹ ਵੋਟ ਤਰੱਕੀ ਦੇ ਆਧਾਰ ਤੇ ਪਾਉਣਗੇ ਜਾਂ ਇੱਕ ਵੱਖਰੀ ਪਿੜ ਚਲਾਉਣਗੇ? ਨਤੀਜੇ ਕੀ ਨਿਕਲਣਗੇ, ਇਹ 4 ਜੂਨ ਨੂੰ ਸਪਸ਼ਟ ਹੋ ਜਾਵੇਗਾ। ਬਾਕੀ ਜੋ ਪੰਜਾਬ ਦਾ ਮਾਹੌਲ ਹੋਏਗਾ, ਉਹ ਹੁਣ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਦਿਖਾਈ ਨਹੀਂ ਪੜ ਰਿਹਾ, ਕਿਉਂਕਿ ਇੱਕ ਚੁੱਪੀ ਜਿਹੜੀ ਹੈ ਉਹ ਸਪਸ਼ਟ ਦਿਖਾਈ ਪੈਂਦੀ ਹੈ। ਨਤੀਜੇ ਕੀ ਨਿਕਲਣਗੇ, ਉਹ 4 ਜੂਨ ਨੂੰ ਕਲੀਅਰ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।